ਕੋਈ ਟ੍ਰੇਂਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦੇ ਦਿੰਦਾ ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ ਇਹ ਸਾਇਜ਼ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਹੈ ਬਾਬਾ ਬਲਵੀਰ ਸਿੰਘ ਦਾ ਸੀਚੇਵਾਲ ਦਾ ਮਾਡਲ ਮੈਂ ਦੇਖਿਆ ਮੈਂ ਵਿਗਿਆਨ ਦਾ ਵਿਦਿਆਰਥੀ ਹਾਂ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਹੀ ਸ਼ੁਡ ਅਪੋਲੋਜਾਈਜ਼ ਤਰਾਜ ਕਰਾ ਚਲ ਬੈਠ ਕੇ ਕੰਮ ਦਾ ਤਰਾਜਿਆ ਤੁਹਾਨੂੰ ਤੁਹਾਨੂੰ ਹਰ ਚੰਗੇ ਕੰਮ ਦਾ ਤਰਾਜਿਆ ਬੈਠੋ ਐਲਓਪੀ ਦਾ ਕੀ ਮਤਲਬ ਹੋਇਆ ਸੀਚੇਵਾਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲਡ ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦ ਧੋਰ ਕਿਹਾ ਸੀ ਤਾਂ ਵਾਈ ਡੂ ਯੂ ਨੇਮ ਸੀਚੇਵਾਲ ਹੂ ਇਜ਼ ਨਾਇਦਰ ਮੇਰਾ ਮਤਲਬ ਕੋਈ ਟ੍ਰੇਨਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦਿੱਤਾ ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ ਇਹ ਠੀਕ ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇਦਾਰ ਉਹ ਤਾਂ ਕਹਿੰਦਾ ਮੇਰੇ ਕੋਲ ਪਾਈਪਾਂ ਦੋ ਮੇਰੇ ਕੋਲ ਮਟੀਰੀਅਲ ਲਓ ਮੈਂ ਬਣਾ ਕੇ ਦੇਣਾ ਟੋਟਲੀ ਫੇਲਡ ਲੇਟਸ ਨਟ ਲੇਟਸ ਨਟ ਫੂਲ ਦੀ ਪੀਪਲ ਆਫ ਪੰਜਾਬ ਸੋਨਲੀ ਬਿਕੋਜ਼ ਹੀ ਬਿਲੋਂਗਸ ਟੂ ਵਨ ਪਰਟਿਕੂਲਰ ਪਾਰਟੀ ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇ ਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ ਉਹ ਥਾਪਰ ਕੋ ਕਰਾਓ ਪੈਕੋ ਕਰਾਓ ਕਿਸੇ ਪੜੇ ਲਿਖੇ ਇੰਸਟੀਚਿਊਟ ਕੋ ਕਰਾਓ ਠੀਕ ਹੈ ਠੀਕ ਉਹ ਤੁਸੀਂ ਮੈਨੂੰ ਛੇ ਸਭ ਦਾ ਪਤਾ ਨਹੀਂ ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ ਚਲੋ ਆਵੇ ਸ਼ੁੱਡ ਨਾਟ ਟੇ ਸੇ ਮਚ ਸੋ ਗੱਲੇ ਹੈ ਕਿ ਇੱਕ ਇੱਕ ਸੀਚੇ ਵਾਲ ਬਾਰਡਰ ਬਣਾ ਕੱਢਿਆ ਨਾ ਉਸ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੋਈ ਬਾਜੀ ਇੱਕ ਮਿੰਟ ਇਹ ਇੱਕ ਮਿੰਟ ਬਾਜਵਾ ਜੀ ਸਹੀ ਇੱਕ ਮਿੰਟ ਬਾਜਵਾ ਸਾਹਿਬ ਉਹ ਸਾਡੇ ਕੋਲ ਸੀ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ ਮਿਲਿਆ ਉਹ ਉਹਨਾਂ ਨੂੰ ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ ਫਿਰ ਆ ਕੇ تنਕੀਦ ਕਰ ਲਿਓ ਇਹ ਅੱਛੀ ਗੱਲ ਆ تنਕੀਦ ਕਰਨੀ ਪਰ ਬਿਨਾ ਮੈਂ ਉਹ ਜਾ ਕੇ ਆ ਕੇ ਤਾਂ ਹੀ ਇਹ ਵਿਊ ਦਿੱਤਾ ਚਲੋ ਚਲੋ ਠੀਕ ਹੈ ਬਟ ਬਟ ਆਈ ਹੈਵ ਫੇਥ ਇਨ ਹਿਸ ਕੈਪੈਬਿਲਿਟੀਜ਼ ਮੈਨੂੰ ਉਹਨਾਂ ਦੀ ਕੈਪੈਬਿਲਿਟੀ 'ਚ ਫੇਥ ਹੈ ਜੇ ਆਪਣਾ ਮੰਤਰੀ ਜੀ ਸਰ ਜੀ ਪਲੀਜ਼ ਬਾਸਪਾ ਸਰ ਇੱਕ ਮਿੰਟ ਬਾਸਪਾ ਬੋਟਲ ਬਣਾ ਲੀਏ ਜੇ ਕੋਈ ਸਰ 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 ਬੜੀ ਰੀਸਰਚ ਕਰਦਾ ਜੀ ਸਪੀਕਰ ਸਾਹਿਬ ਤੇ ਇੱਕ ਗੋੜ ਮੰਤਰੀ ਨੂੰ ਕਹਿਣਾ ਚਾਹੁੰਦੇ ਜਦੋਂ ਜਵਾਬ ਲੈ ਲਓ ਬਾਜਵਾ ਜੀ ਬਾਜਵਾ ਜੀ ਜਵਾਬ ਲੈ ਲਓ ਬੈਠੋ ਪੂਰੀ ਦੁਨੀਆ ਨੇ ਦੇਖਿਆ ਕਿ ਜਿਹੜੇ ਬੰਦੇ ਆ ਉਹ ਮਾਈਨ ਦੇ ਵਿੱਚ ਫਸੇ ਹੋਏ ਆ ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋਂ ਕਿੱਥੋਂ ਮਸ਼ੀਨਾਂ ਮੰਗਾ ਲਈਆਂ ਸਾਰੇ ਫੇਲ ਹੋ ਗਏ ਰੈਟ ਮਾਈਨਰ ਨੇ ਜਾ ਕੇ ਬੰਦੇ ਕੱਢ ਤੇ ਬਾਹਰ ਤੁਹਾਡੇ ਹੋ ਇਹ ਸਾਇੰਸ ਕਿਸੇ ਦੀ ਗੁਲਾਮ ਨਹੀਂ ਹੈ ਜੇ ਅੱਜ ਸਾਰੇ ਬੰਦੇ ਪੀ ਐਚ ਡੀ ਕਰਦੇ ਆ ਸ਼ੈਕਸਪੀਅਰ ਤੇ ਕਰਦੇ ਆ ਉਹ ਸਕੂਲ ਨਹੀਂ ਗਿਆ ਸੀ ਜਿਹੜੇ ਬੰਦੇ ਪੀ ਐਚ ਡੀ ਕਰਦੇ ਆ ਬਾਬੇ ਨਾਨਕ ਤੇ ਕਰਦੇ ਆ ਭਾਈ ਵੀਰ ਸਿੰਘ ਤੇ ਕਰਦੇ ਆ ਸਕੂਲਾਂ ਚ ਨਹੀਂ ਗਏ ਸੀ ਇਹ ਸਾਇੰਸ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਹੈ ਬਾਬਾ ਬਲਬੀਰ ਸਿੰਘ ਦਾ ਸੀਚੇਬਾਲ ਦਾ ਮਾਡਲ ਮੈਂ ਦੇਖਿਆ ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਹਾਂ ਉਹਦੇ ਵਿੱਚ ਸੈਂਟੀਫਿਕ ਬੇਸਸ ਹੈ ਉਸ ਤੋਂ ਬਾਅਦ ਉਹਨੇ ਛੱਪੜ ਦਾ ਪਾਣੀ ਸਾਫ਼ ਕੀਤਾ ਉਹ ਵਾਈ ਜੋਗ ਆ ਉਹਦੀ ਟੈਸਟਿੰਗ ਹੋਈ ਉਹਦੀ ਟੈਸਟਿੰਗ ਹੋਈ ਉਹਦਾ ਇੱਕ ਰਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ ਪਰ ਕਿਸੇ ਨੂੰ ਬਿਲਟਰਲ ਕਰਨਾ ਕਿਸੇ ਸੰਤ ਨੂੰ ਉਹਦੀ ਵਿਗਿਆਨਿਕ ਸੋਚ ਹੈ ਬਾਬੇ ਨਾਨਕ ਦੀ ਸੋਚ ਵਿਗਿਆਨਿਕ ਸੀ ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਹੀ ਸ਼ੁਡ ਅਪੋਲੋਜਾਈਜ਼ ਬਾਜਵਾ ਜੀ ਚੀਫ ਮਿਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਬੋਲੋ ਹਸਪੀਟਲ ਤੁਰਗਾ ਕਿ ਬਿਮਾਰੀ ਤੇ ਤੁਹਾਨੂੰ ਮੰਗਣੀ ਚਾਹੀਦੀ ਹੈ ਹੈਲਥ ਮਿਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁਡ ਹੈਵ ਟੋਲਡ ਹਿਮ ਟੂ ਗੋ ਦੇਰ ਸਟ੍ਰੇਟ ਫਰਮ ਸੀਚੇਵਾਲ ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ ਸਿੱਧਾ ਚਾਰ ਦਿਨ ਅਪੋਲੋ ਹਸਪੀਟਲ ਚ ਰਹਿਣ ਹੈ ਨਾ ਅਭਰਾਣਾ ਤੁਹਾਡੇ ਇਹ ਇਹ ਯੂ ਟ੍ਰਾਈਂਗ ਟੂ ਦੇਖੋ ਆਈ ਐਮ ਨਾ ਮੈਂ ਪਰਸਨਲੀ ਪਾਰਟੀ ਨਹੀਂ ਬਣਾਣਾ ਚਾਹਦਾ ਜਿਸ ਦਾ ਥਾਪਰ ਮਾਡਲ ਪਲੀਜ਼ ਨਾ ਕਨਫਿਊਜ਼ ਦੀ ਪੀਪਲ ਆ ਪੰਜਾਬ ਬੈਠੋ ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਜੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰਮੋਟ ਕਰਨਾ ਸ਼ੁਰੂ ਕਰਤਾ ਯਾਰ ਵਾਹਿਗੁਰੂ ਵਾਹਿਗੁਰੂ ਪਲੀਜ਼ ਬੈਠੋ ਗੁਰੂ ਦਾ ਨਾਮ ਲਾਓ ਨਾ ਐਵੇਂ ਨਾ ਬਾਵਾ ਸਾਹਿਬ ਦੇ ਪੰਜਾਬ ਨੂੰ ਘਰਾਓ ਬੈਠੋ ਬੈਠੋ ਤੁਸੀਂ ਬਾਵਾ ਜੀ ਬੈਠ ਹਾਂਜੀ ਡਾਕਟਰ ਗੁਰਵੀਰ ਕੁਝ ਕਹਿਣਾ ਚਾਹੁੰਦੇ ਆ ਸਰ ਮੈਂ ਮੈਂ ਬਾਵਾ ਸਾਹਿਬ ਨੂੰ ਕਹਿੰਦਾ ਜੀ ਕਿ ਉਹਨੂੰ ਕਾੜੀ ਬਈ ਕਹਿੰਦੇ ਸੀ ਉਹ ਆਪਣੇ ਜਿਹੜੇ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਔਰ ਉਹਦੇ ਵਿੱਚ ਉਹਨਾਂ ਨੇ ਪਹਿਲਾ ਬੰਦਾ ਸੀ ਜਿਹਨੇ ਛਾਲ ਮਾਰੀ ਆ ਸਾਖੜੇ ਬੰਦਿਆਂ ਨੇ ਛਾਲ ਮਾਰੀ ਉਹਨਾਂ ਨੇ ਉਹਦੀ ਸਫਾਈ ਕੀਤੀ ਔਰ ਉਹਦੇ ਵਿੱਚ ਜਿਹੜੇ ਸਪਰਿੰਗਸ ਆ ਪਾਣੀ ਦੇ ਉਹਦੇ ਵਿੱਚ ਉਹ ਦੁਬਾਰਾ ਤੋਂ ਨਦੀ ਚਲਣੀ ਹੋਈ ਹੈ ਉਹਨਾਂ ਨੇ ਸੁਰਜੀਤ ਕੀਤੀ ਹੈ ਇਹ ਇਹ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਇਹਦੇ ਵਿੱਚ ਕੋਈ ਇੱਧਰ ਉੱਧਰ ਦੀਆਂ ਗੱਲਾਂ ਕਰ ਮੈਂ ਇਹ ਆਪਣੇ ਬਾਜਵਾ ਸਾਹਿਬ ਤੁਹਾਡੇ ਸਟੇਚਰ ਤੋਂ ਇਸ ਇਸ ਸਦਨ ਦੇ ਵਿੱਚ ਇਹ ਚੰਗੀ ਗੱਲ ਨਹੀਂ ਹੈ ਇਹ ਉਹਦੇ ਨਾਲ ਪੰਜਾਬੀ ਸੱਤ ਬਣੀ ਹੋਈ ਆ ਲੋਕਾਂ ਦੇ ਸੈਂਟੀਮੈਂਟ ਜੁੜੇ ਹੋਏ ਆ ਉਹ ਸੱਚੀ ਸੱਚੀ ਸੇਵਾ ਜੇ ਗੁਰਨਾਨਕ ਦੇਵ ਜੀ ਕਿਸ ਨੇ ਕੀਤੀ ਹੈ ਜਿਹੜੇ ਰਸਤੇ ਤੇ ਚੱਲਿਆ ਤਾਂ ਬਾਬਾ ਸਿਚੇਰ ਵੱਲ ਚੱਲਿਆ ਜੀ ਆਪਾਂ ਹੁਣ ਅਗਲਾ ਕੁਐਸਚਨ ਲੈ ਲਈਏ ਤੁਸੀਂ ਆਪਾਂ ਆਪ ਕਹਾ ਲਾਂਗੇ ਤੁਸੀਂ ਬਾਅਦ ਵਿੱਚ ਬਜਟ ਦੇ ਬੋਲਣਾ ਉਦੋਂ ਕਹਿ ਲਿਓ ਨਹੀਂ ਰਾਣਾ ਜੀ ਤੁਸੀਂ ਬੈਠੋ ਆਂ ਬੀਬੀ ਇੰਦਰਜੀਤ ਕੌਰ ਬੀਬੀ ਇੰਦਰਜੀਤ ਕੌਰ ਕਾਂਗਰਸ ਵੇਲੇ ਮੇਰੇ ਖਰ ਪੰਜਾਬ ਦੇ ਵਿੱਚ ਸੈਂਕੜੇ ਸੀਟਾਂ ਵਾਲਾ ਮਾਡਲ ਬਣੇ ਉਹਨਾਂ ਨੇ ਰੋਕੇ ਤੁਸੀਂ ਉਦੋਂ ਤੁਹਾਨੂੰ ਨਾਂ ਤੇ ਉਤਰਾਜ ਕਿਉਂ ਨਹੀਂ ਹੋਇਆ ਠਾਪਰ ਮਾਡਲ ਸੀਟੇ ਵਾਲਾ ਮਾਡਲ ਤਾਂ ਬਾਅਦ ਆਇਆ ਜੀ ਆਪਰ ਮਾਡਲ ਬਾਤ ਚ ਆਇਆ ਤੁਹਾਨੂੰ ਉਤਰਾਜ ਕਾ ਚਲੋ ਬੈਠ ਕੇ ਕੰਮ ਦਾ ਦਤਰਾਜ ਆ ਤੁਹਾਨੂੰ ਤੁਹਾਨੂੰ ਹਰ ਚੰਗੇ ਕੰਮ ਦਾ ਦਤਰਾਜ ਬੈਠੋ ਜੀ ਐਲੋਪੀ ਦਾ ਕੀ ਮਤਲਬ ਹੋਇਆ ਬੈਠੋ ਬੈਠੋ ਜੀ ਬੈਠੋ ਬੈਠ ਥੈਂਕ ਯੂ ਥੈਂਕ ਯੂ ਡਾਕਟਰ ਨਿਹਤਰਪਾਲ ਡਾਕਟਰ ਨਿਹਤਰਪਾਲ ਜੀ ਅਨਸਾਰ ਸਵਾਲ ਨੰਬਰ